ਕੋਈ ਮੰਤਰੀ ਇਹਨਾਂ ਦੇ ਘਰ ਸਪੋਰਟ ਨਹੀਂ ਹੋਇਆ, ਕੋਈ ਮੰਤਰੀ ਇਹਨਾਂ ਘਰ ਕੋਈ ਗੱਲ ਕਰਨ ਇਹਨਾਂ ਦੇ ਘਰ ਸਪੋਰਟ ਨਹੀਂ ਹੋਇਆ। ਕਿਉਂ? ਉਹਨਾਂ ਜਗਦੀਪ ਰੰਧਾਵੇ ਕਰਕੇ ਇੰਨੀ ਟੈਨਸ਼ਨ ਲਈ, ਹਰ ਇੱਕ ਤੇ ਗਾੜੀ ਲੱਗੇ, ਕੋਈ ਇਹਨਾਂ ਦੇ ਘਰ ਕੱਲ ਦਾ ਕਿਉਂ ਨਹੀਂ ਆਇਆ? ਕੋਈ ਨਹੀਂ ਆਇਆ। ਆਪਣੇ ਆਪਣੇ ਏਰੀਆ ਦੇ ਵਿੱਚ ਜਿੱਧਰ ਰੰਧਾਵਾ ਸਾਰੇ ਆਉਣ। ਇਹ ਆਮ ਆਮ ਪਬਲਿਕ ਆ, ਕੋਈ ਵੀ ਕਹਿੰਦਾ ਡੈਥ ਹੁੰਦੀ ਸਾਰੇ ਦਾ ਆਉਣਾ। ਪਰ ਸ਼ੈਰੀ ਕਲਸੀ ਨਹੀਂ ਆਇਆ। ਸ਼ੈਰੀ ਕਲਸੀ ਦੀ ਹਮੇਸ਼ਾ ਜੱਗੂ ਨੇ ਸਪੋਰਟ ਕੀਤੀ, ਉਹ ਕਿਉਂ ਨਹੀਂ ਆਇਆ? ਤੇ ਜਦੋਂ ਤੱਕ ਜੱਗੂ ਨੂੰ ਇਨਸਾਫ ਨਹੀਂ ਮਿਲਦਾ, ਜਾਂ ਤੇ ਜ- ਅੰਦਰ ਬੈਠੇ ਤੋਂ ਉੱਤੇ ਇੰਨੇ ਪਰਚੇ ਕੀਤੇ ਜਾਂਦੇ ਆ।